ਜੀ ਆਏ ਹਾਂ ਆਪਾਂ ਸਰਦੂਲਗੜ੍ਹ, ਅੱਜ ਅਪਡੇਟ ਦਿੰਦੇ ਹਾਂ ਤੁਹਾਨੂੰ। ਛੇ ਸਤੰਬਰ ਹੋ ਗਿਆ ਤੇ ਪਾਣੀ ਦਾ ਵਹਾਅ ਜਿਹੜਾ ਸੁਣਨ ਚ ਆਇਆ ਆਪਾਂ ਨੂੰ, ਕਹਿੰਦੇ ਵੀ ਕਿ ਇੱਥੇ ਚੱਲੀ ਜਾਂਦਾ ਪਾਣੀ ਜੀ। ਆਹ ਦੇਖ, ਤਿੰਨ ਕੁ ਇੰਚ ਘੱਟ ਹੈ ਤੇਈ ਫੁੱਟ ਤੋਂ। ਦੇਖੋ ਜੀ, ਹਾਂਜੀ, ਤਿਆਰੀਆਂ ਚੱਲੀ ਜਾਂਦੀਆਂ ਪੂਰੀਆਂ ਤੇ ਵਧਾ ਹੀ ਹੈ ਪਹਿਲਾਂ ਨਾਲੋਂ ਪਾਣੀ। ਇਹਦਾ ਪਿੱਛੇ ਖਿੰਡਣ ਕਰਕੇ ਹਜੇ ਪਾਣੀ ਹਜੇ ਰੁਕ ਰਿਹਾ। ਆਹ ਦੇਖੋ ਜੀ, ਆਹ ਇੱਧਰ ਵੀ ਤਿਆਰੀ ਚੱਲੀ ਜਾਂਦੀ ਆ। ਦੇਖੋ, ਲੱਗ ਰਿਹਾ ਟਰੈਕਟਰ ਲੱਗ ਰਹੇ ਨੇ ਵੀਰ। ਛੇ ਸਤੰਬਰ ਦੀ ਅੱਜ ਹੈਗੀ ਅਪਡੇਟ ਇਹ। ਆਹ ਦੇਖੋ, ਪੂਰਾ ਕਾਇਮ ਕੀਤੇ ਹੋਏ ਬੰਨ ਤਾਂ ਵੈਸੇ ਮਹਾਰਾਜ ਕਿਰਪਾ ਰੱਖੇ ਨਾ ਜੀ, ਤੇ ਪਾਣੀ ਪੂਰਾ ਸਿਖਰਾਂ ਤੇ ਹੋ ਰਿਹਾ। ਦੇਖੋ ਜੀ, ਆਏ ਆ ਸਰਦੂਲਗੜ੍ਹ ਆਪਾਂ। ਸਰਦੂਲਗੜ੍ਹ ਦੇ ਪੁਲ ਦੀ ਅਪਡੇਟ ਦੇ ਰਹੇ ਹਾਂ ਛੇ ਦਸੰਬਰ ਦੀ। ਆਹ ਦੇਖ ਦੇਖੋ ਪਾਣੀ ਪੂਰਾ ਕਿਨਾਰੇ ਤੇ ਹੈ। ਵਾਹਿਗੁਰੂ ਪ੍ਰਮਾਤਮਾ ਸੁੱਖ ਰੱਖੇ। ਦੇਖੋ ਜੀ, ਆਹ ਪੂਰਾ ਪਾਣੀ ਚੱਲ ਰਿਹਾ ਤੇ ਵੈਸੇ ਤਿਆਰੀਆਂ ਸਾਰੇ ਪਾਸੇ ਪੂਰੀਆਂ ਨੇ ਬੰਨਾਂ ਤੇ। ਆਹ ਦੇਖੋ ਜੀ, ਪੂਰੀ ਤਿਆਰੀ ਕਰੀ ਜਾਂਦੇ ਆ ਤੇ ਇੱਧਰ ਪੂਰੀ ਤਿਆਰੀ ਚੱਲੀ ਜਾਂਦੀ ਹੈ। ਦੇਖੋ, ਹਾਂ ਦੇਖੋ ਵਾਹਿਗੁਰੂ।